ਸਿੱਖ ਪੰਥ ਦੇ ਵਿੱਚ ਔਰ ਸਿੱਖ ਪੰਥਕ ਸਿਆਸਤ ਦੇ ਵਿੱਚ ਜਥੇਦਾਰ ਰਣਜੀਤ ਸਿੰਘ, ਸਾਬਕਾ ਜਥੇਦਾਰ ਰਣਜੀਤ ਸਿੰਘ ਦਾ ਇੱਕ ਵੱਡਾ ਨਾਮ ਰਿਹਾ ਔਰ ਸਾਬਕਾ ਜਥੇਦਾਰ ਰਣਜੀਤ ਸਿੰਘ ਜਿਹੜੇ ਨੇ ਉਹ ਜਦ ਵੀ ਕੋਈ ਬਿਆਨ ਦਿੰਦੇ ਨੇ ਤਾਂ ਸਿੱਖ ਪੰਥ ਜਿਹੜਾ ਉਹ ਬੜੇ ਹੋਝ ਦੇ ਨਾਲ, ਬੜੇ ਸਤਿਕਾਰ ਦੇ ਨਾਲ ਔਰ ਬੜੇ ਧਿਆਨ ਦੇ ਨਾਲ ਉਹਨਾਂ ਦੀਆਂ ਗੱਲਾਂ ਸੁਣਦਾ। ਅਜੇ ਤੱਕ ਤਾਂ ਜਥੇਦਾਰ ਰਣਜੀਤ ਸਿੰਘ ਜਿਹੜੇ ਨੇ ਉਹ ਐਸਜੀਪੀਸੀ ਦੇ ਉੱਤੇ ਹੋਏ ਕਬਜ਼ੇ ਦੀ ਆਵਾਜ਼ ਚੁੱਕਦੇ ਆਏ ਨੇ, ਐਸਜੀਪੀਸੀ ਦੇ ਅੰਦਰ ਚੱਲਦੇ ਸਾਰੇ ਕਾਰਜਕਾਲ ਦੇ ਉੱਤੇ ਸਵਾਲ ਚੁੱਕਦੇ ਆਏ ਨੇ ਔਰ ਬਾਦਲ ਪਰਿਵਾਰ ਦਾ ਐਸਜੀਪੀਸੀ ਦੇ ਨਾਲ ਸੰਬੰਧ ਕੀ ਹੈ ਇਹਦੇ ਉੱਤੇ ਸਵਾਲ ਚੁੱਕਦੇ ਆਏ ਨੇ। ਪਰ ਹਾਲ ਹੀ ਦੇ ਵਿੱਚ ਸਾਬਕਾ ਜਥੇਦਾਰ ਰਣਜੀਤ ਸਿੰਘ ਦੁਬਾਰਾ ਇੱਕ ਬਿਆਨ ਦਿੰਦੇ ਨਜ਼ਰ ਆਏ ਨੇ, ਮੀਡੀਆ ਦੇ ਸਾਹਮਣੇ ਨਜ਼ਰ ਆਏ ਨੇ ਔਰ ਉਸ ਦੇ ਵਿੱਚ ਵੀ ਐਸਜੀਪੀਸੀ ਦੇ ਉੱਤੇ ਵੱਡੀਆਂ ਗੱਲਾਂ ਕੀਤੀਆਂ, ਖਾਸ ਕਰਕੇ ਉਸ ਵੇਲੇ ਜਦੋਂ ਸੁਖਬੀਰ ਸਿੰਘ ਬਾਦਲ ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਹੈਗਾ, ਜਦੋਂ ਸ਼੍ਰੋਮਣੀ akalidal ਦਾ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੈਗਾ। ਇਹੋ ਜਿਹੀ ਸਥਿਤੀ ਦੇ ਵਿੱਚ ਇਹ ਬਿਆਨ ਬੇਹੱਦ ਮਹੱਤਵਪੂਰਨ ਬਣ ਜਾਂਦਾ ਹੈ ਕਿਉਂਕਿ ਸ਼੍ਰੋਮਣੀ akalidal ਦੇ ਪ੍ਰਧਾਨ ਨੇ ਸੁਖਬੀਰ ਬਾਦਲ ਔਰ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੋ ਚੁੱਕੇ ਨੇ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ। ਇਸ ਦੇ ਬਾਵਜੂਦ ਕਈ ਗੱਲਾਂ, ਕਈ ਸਵਾਲ ਖੜੇ ਹੁੰਦੇ ਨੇ ਔਰ ਉਹਨਾਂ ਸਵਾਲਾਂ ਦੇ ਜਵਾਬ ਸ਼ਾਇਦ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਦਿੰਦੇ ਨਜ਼ਰ ਆਏ ਨੇ। ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ ਹਾਂ।
ਵਿਚਾਰ ਮੈਂ ਆਪਣੇ ਸੰਗਤ ਲਈ ਇਹੀ ਲੈ ਕੇ ਆਇਆ ਕਿ ਸਾਡੀ ਪੰਦਰਾਂ ਸਾਲ ਤੋਂ ਕਮੇਟੀ ਜਿਹੜੀ ਆ ਉਹ ਬੰਦੀਆਂ ਬਣਾ ਕੇ ਰੱਖੀ ਆ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੇ, ਤੇ ਸੈਂਟਰ ਸਰਕਾਰ ਉਹਦੀ ਸਪੋਰਟ ਕਰ ਰਹੀ ਹੈ।
ਜੀ
ਇਹੀ ਵਜ੍ਹਾ ਹੈ ਕਿ ਉਹ ਇਲੈਕਸ਼ਨ ਨਹੀਂ ਕਰਵਾ ਰਹੇ ਕਿ ਦੂਜੇ ਦੇ ਹੱਥਾਂ 'ਚ ਨਾ ਚਲੀ ਜਾਵੇ।
ਜੀ।
ਹਾਂ,
ਇੱਕ ਪੰਥ ਦੀ ਗੱਲ ਚੱਲਦੀ ਆ, ਜੇ ਲੋਕ ਕਹਿੰਦੇ ਆ ਵੀ ਅਸੀਂ ਪੰਥ ਕਿਸ ਨੂੰ ਮੰਨੀਏ? ਅਮ,
ਪੰਥ ਪੰਥ ਹੁੰਦਾ ਪੰਥ ਹੁੰਦਾ ਪੰਜ ਪਿਆਰੇ, ਪੰਜ ਪਿਆਰੇ ਜਿਹੜੇ ਦਸਮ ਪਾਤਸ਼ਾਹ ਨੇ ਅੱਸੀ ਹਜ਼ਾਰ ਦੇ ਇਕੱਠ 'ਚੋਂ ਸੀਸ ਲੈ ਕੇ ਪਰਖ ਕਰਕੇ ਉਹ ਸੀ ਉਹ ਸੀ ਪੰਥ, ਜਿਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਅਕਾਲ ਪੁਰਖ ਕੇ ਗੁਰਬਰ ਅਕਾਲ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਹੁਕਮ ਦੇ ਨਾਲ ਮੈਂ ਪੰਥ ਸਾਜਿਆ।
ਜੀ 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 ਜੀ।
ਆਗਿਆ ਭਈ ਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗ੍ਰੰਥ ਤੇ ਪੰਥ ਦੋ ਚੀਜ਼ਾਂ ਗੁਰੂ ਆ, ਇਹਦਾ ਸਿਧਾਂਤ ਅਕਾਲ ਤਖਤ ਤੋਂ ਲਾਗੂ ਹੁੰਦਾ।
ਜੀ ਜੀ ਜੀ
ਉਹ ਜਿਹੜਾ ਪੰਥ ਆ ਉਹਨੂੰ ਨੌਕਰ ਕਰ ਲਿਆ, ਜਿਹਨੂੰ ਦਸਮ ਪਾਤਸ਼ਾਹ ਨੇ ਪਾਤਸ਼ਾਹ ਬਣਾਇਆ ਸੀ, ਉਹਨੂੰ ਇਹਨਾਂ ਲੀਡਰਾਂ ਨੇ ਨੌਕਰ ਕਰ ਲਿਆ।
ਜੀ
ਨੌਕਰ ਤੋਂ ਹੁਣ ਆਪਣੇ ਕੰਮ ਲੈ ਰਹੇ ਨੇ, ਸਾਨੂੰ ਅਗਵਾਈ ਨਹੀਂ ਮਿਲ ਰਹੀ।
ਜੀ ਜੀ।
ਸਿੰਘ ਸਾਹਿਬ, ਇੱਕ ਜਿਵੇਂ ਤੁਸੀਂ ਕਹਿ ਰਹੇ ਹੋ ਸੈਂਟਰ ਗਵਰਨਮੈਂਟ ਇਲੈਕਸ਼ਨ ਨਹੀਂ ਹੋਣ ਦੇ ਰਹੀ, ਆਪਾਂ ਲੋਕ ਰਾਜੀ ਹੈ ਇਲੈਕਸ਼ਨ ਕਰਾਉਣ ਲਈ, ਫਿਰ ਸੈਂਟਰ ਗਵਰਨਮੈਂਟ ਤੋਂ ਇਲੈਕਸ਼ਨ ਕਰਾਉਣ ਲਈ ਕੀ ਪਲਾਨਿੰਗ ਹੈ?
ਹਾਂ ਦੇਖੋ, ਪਲਾਨਿੰਗ ਜਿਹੜੀ ਆ ਨਾ ਜੀ, ਉਹ ਤੇ ਫਿਰ ਜੱਦੋ-ਜਹਿਦ ਹੁੰਦੀ ਹੈ। ਅਸੀਂ ਉਹੀ ਕਰ ਰਹੇ ਹਾਂ। ਬਾਰ-ਬਾਰ ਤੁਹਾਡੀਆਂ ਇਹ ਬਾਈਕ ਰਾਹੀਂ, ਤੁਹਾਡੇ ਮੀਡੀਆ ਰਾਹੀਂ ਅਸੀਂ ਦੱਸ ਰਹੇ ਹਾਂ ਸੈਂਟਰ ਸਰਕਾਰ ਨੂੰ ਵੀ ਤੁਸੀਂ ਸਾਡੇ ਨਾਲ ਨਜਾਇਜ਼ ਕਰ ਰਹੇ ਹੋ। ਸਾਡਾ ਜਮਹੂਰੀ ਹੱਕ ਹੈ ਵੋਟ ਪਾਉਣ ਦਾ, ਉਹ ਤੁਸੀਂ ਖੋਹ ਰਹੇ ਹੋ। ਉਹ ਉਹਦਾ ਉਹਦਾ ਖੋਹਣ ਦਾ ਇੱਕੋ ਇੱਕ ਕਾਰਨ ਹੈ ਕਿ ਕੌਮ ਦੀ ਗਿੱਚੀ ਜਿਹੜੀ ਆ ਉਹ ਤੁਹਾਡੇ ਹੱਥ 'ਚ ਰਵੇ, ਤੁਹਾਡੇ ਮੁਤਾਬਕ ਕਮੇਟੀ ਚੱਲੇ, ਤੁਹਾਡੇ ਮੁਤਾਬਕ ਅਕਾਲ ਤਖਤ ਚੱਲੇ, ਕੌਮ ਤੁਹਾਡੀ ਆਗਿਆ 'ਚ ਰਹੇ। ਇਹੀ ਕਾਰਨ ਹੈ। ਇਹ ਕਾਰਨ ਹੋਣੇ ਨਹੀਂ ਚਾਹੀਦੇ। ਅਸੀਂ ਇਹ ਬਾਰ-ਬਾਰ ਉਹਨਾਂ ਨੂੰ ਉਹਨਾਂ ਤੇ ਪ੍ਰਭਾਵ ਪਾ ਰਹੇ ਹਾਂ ਔਰ ਇੱਕ ਇੱਕ ਸਮਾਂ ਹੈ, ਇੱਕ ਲਿਮਟ ਆ, ਉਹਦੇ ਲਈ ਅਸੀਂ ਥੋੜ੍ਹੀ ਜਿਹੀ ਵੇਟ ਕਰਾਂਗੇ, ਨਹੀਂ ਤੇ ਅਸੀਂ ਉਹ ਜਦੋਜਹਿਦ ਕਰਾਂਗੇ ਵੀ ਇਹਨਾਂ ਨੂੰ ਪੰਜਾਬ 'ਚ ਨਹੀਂ ਵੜਨ ਦਿਆਂਗੇ।
Subscribe to One India channel and never miss an update.